ਪਟਿਆਲਾ ਪੁਲਿਸ ਵੱਲੋਂ ਮੋਟਰਸਾਈਕਲ ਚੋਰੀ ਕਰਨ ਦੇ ਗਰੋਹ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕਰ ਉਨ੍ਹਾਂ ਪਾਸੋਂ ਚੋਰੀ ਦੇ ਦੋ ਮੋਟਰਸਾਈਕਲ ਕੀਤੇ ਬਰਾਮਦ, ਹੋਰ ਪੁੱਛਗਿੱਛ ਜਾਰੀ। ਮਾਨਯੋਗ ਅਦਾਲਤ 'ਚ ਪੇਸ਼ ਕਰ ਲਿੱਤਾ ਜਾਵੇਗਾ ਰਿਮਾਂਡ। ਕੀ ਕਹਿੰਦੇ ਨੇ ਪੁਲਿਸ ਅਧਿਕਾਰੀ ਜਿਨ੍ਹਾਂ ਵੱਲੋਂ ਇਹ ਦੋ ਮੋਟਰਸਾਈਕਲ ਚੋਰੀ ਕਰਨ ਦੇ ਗਰੋਹ ਦੇ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ, ਤੁਸੀਂ ਵੀ ਸੁਣੋ।
ਹਾਂਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਗਈ ਹੈ, ਕੀ ਕਾਰਨ ਹੈ?
ਇਹ ਪ੍ਰੈਸ ਕਾਨਫਰੰਸ ਅੱਜ ਇਹ ਨੌ ਮੋਟਰਸਾਈਕਲ ਰਿਕਵਰ ਕੀਤੇ ਨੇ ਚੋਰੀ ਦੇ, ਦੋ ਦੋਸ਼ੀ ਫੜੇ ਗਏ ਨੇ ਸਿਵਲ ਲਾਈਨ ਦੀ ਪੁਲਿਸ ਪਾਰਟੀ ਵੱਲੋਂ। ਇਸ ਸੰਬੰਧ ਚ ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਐਸਪੀ ਸਿਟੀ ਸਾਹਿਬ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਕੰਮ ਕਰਦਿਆਂ ਹੋਏ ਐਸਐਚਓ ਸਿਵਲ ਲਾਈਨ ਤੇ sub inspector Janakraj incharge Model Town ਦੀ ਟੀਮ, ਜਿਹ 'ਚ ਐਸਆਈ ਪਵਨ ਕੁਮਾਰ ਸੀਗੇ, ਉਹਨਾਂ ਨੇ ਇੱਕ ਪਚਾਸੀ ਨੰਬਰ ਮੁਕੱਦਮਾ ਦਰਜ ਹੋਇਆ ਸੀ ਮੋਟਰਸਾਈਕਲ ਚੋਰੀ ਦਾ, ਜਿਹਦੀ ਅੱਗੇ ਤਫਤੀਸ਼ ਕਰਦੇ ਹੋਏ ਸਪਲੈਂਡਰ ਮੋਟਰਸਾਈਕਲ ਚੋਰੀ ਹੋਇਆ ਸੀ। ਰਜਿੰਦਰਾ ਹਸਪਤਾਲ ਤੋਂ ਡਸਕਾ ਥਾਣਾ ਲਹਿਰਾ ਤੋਂ ਦੋ ਦੋਸ਼ੀ ਨੇ, ਮਨਪ੍ਰੀਤ ਸਿੰਘ ਤੇ ਇੱਕ ਮੁੰਡਾ ਪ੍ਰਦੀਪ ਹੈ, ਇਹ ਇਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਨੂੰ ਅੱਗੇ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਉਹ ਚੋਰੀਸ਼ੁਦਾ ਮੋਟਰਸਾਈਕਲ ਵੀ ਮਿਲਿਆ ਤੇ ਇਹ ਤੋਂ ਇਲਾਵਾ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਇਹਨਾਂ ਦੇ ਫਰਦ ਬਿਆਨ ਇਨਕਸ਼ਾਫ ਦੇ ਮੁਤਾਬਕ ਇਹਨਾਂ ਤੋਂ ਅੱਠ ਮੋਟਰਸਾਈਕਲ ਹੋਰ ਚੋਰੀ ਦੇ ਰਿਕਵਰ ਹੋਏ। ਕੁੱਲ ਨੌ ਮੋਟਰਸਾਈਕਲ ਚੋਰੀ ਦੇ ਰਿਕਵਰ ਹੋਏ ਨੇ। ਇਹ ਬਹੁਤ ਵਧੀਆ ਚੰਗਾ ਸਰਾਹਨੀय ਕੰਮ ਹੈ।
ਕੀ ਕੋਈ ਗੈਂਗ ਸੀ ਸਰ, ਜਿਹੜੇ ਪ- ਪੁਰਾਣੇ ਸਮੇਂ ਤੋਂ ਇਹ ਕੰਮ ਕਰਦਾ ਆ ਰਿਹਾ ਸੀ?
ਸਿਵਲ ਲਾਈਨ ਥਾਣੇ ਇਹ ਇਹ ਅੱਗੇ ਵੀਰੇ ਇਹਨਾਂ ਦਾ ਸਾਰਾ ਐਂਟੀਸੀਡੈਂਟ ਚ ਵੈਰੀਫਾਈ ਕੀਤਾ ਜਾ ਰਿਹਾ ਤੇ ਕਲੀਅਰ ਕੀਤਾ ਜਾਊਗਾ।
ਕੋਈ ਪੁਰਾਣਾ ਪਰਚਾ ਵੀ ਸੀ ਇਹਨਾਂ ਦੇ ਉੱਪਰ ਸਰ ਕੋਈ?
ਜਿਹੜੇ
ਹਾਂ, ਇਹ ਪੁਰਾਣੇ ਪਹਿਲਾਂ ਦੇ ਪਰਚੇ ਨੇ ਇਹਨਾਂ ਤੇ ਹੈਗੇ।
ਜਿਹੜੇ ਬਾਈਕ ਨੇ ਹੁਣ, ਉਹ ਕੀ ਲੋਕਲ ਪਟਿਆਲਾ ਦੇ ਨੇ ਜਾਂ ਬਾਹਰ ਅੰਦਰ ਦੇ, ਕਿੱਥੋਂ ਦੇ ਨਿਕਲਦੇ ਹੋਏ ਸੀ?
ਉਹ ਵੀਰੇ ਹੁਣ ਸਾਰਾ ਇਹਨਾਂ ਦਾ ਜਿਹੜੇ ਬਾਈਕ ਨੇ ਇਹਨਾਂ ਦੇ, ਇਹਨਾਂ ਬਾਈਕਸ ਦੇ ਸਬੰਧ ਚ ਹੁਣ ਇਹਨਾਂ ਦਾ ਚੈਸੀ ਨੰਬਰ ਤੇ ਇੰਜਨ ਨੰਬਰ ਅੱਗੇ ਉਹਦੇ ਆਧਾਰ ਤੇ ਅੱਗੇ ਸਾਰਾ ਕਲੀਅਰ ਕੀਤਾ ਜਾਊਗਾ, ਵੈਰੀਫਾਈ ਕੀਤਾ ਜਾਊਗਾ।
ਅੱਗੇ ਸਰ ਕਿੰਨੂੰ ਸੇਲ ਆਊਟ ਕਰਦੇ ਸੀ, ਕੋਈ ਵਾਰ ਗੱਲਬਾਤ ਹੋਈ ਹੈ ਅੱਗੇ?
ਇਹ ਹਜੇ ਤਫਤੀਸ਼ ਦਾ ਵਿਸ਼ਾ ਹੈ, ਦੌਰਾਨ ਰਿਮਾਂਡ
ਇਹ ਕਿੰਨੇ ਸਮੇਂ ਤੋਂ ਐਕਟਿਵ ਸੀ ਜੀ ਇਹ ਗਰੋਹ?
ਇਹ ਦੌਰਾਨੇ ਰਿਮਾਂਡ ਪੁੱਛਗਿੱਛ ਹਾਲ ਦੀ ਘੜੀ ਤਾਂ ਇਹਨਾਂ ਤੋਂ ਅੱਠ ਮੋਟਰਸਾਈਕਲ ਹੋਰ ਰਿਕਵਰ ਹੋਏ ਨੇ ਤੇ ਕੁੱਲ ਨੌ ਹੋ ਗਏ ਮੋਟਰਸਾਈਕਲ। ਇਹ ਦੌਰਾਨੇ ਰਿਮਾਂਡ ਅੱਗੇ ਇਹ ਤੁਹਾਨੂੰ ਕਲੀਅਰ ਕੀਤਾ।
ਇਹ ਕਿਸ ਉਮਰ ਦੇ ਨੇ ਜੀ ਦੋਸ਼ੀ ਸਾਰੇ ਜਿਹੜੇ ਗ੍ਰਿਫਤਾਰ ਕੀਤੇ?
ਯੰਗ ਮੁੰਡੇ ਨੇ ਜੀ, ਚੌਵੀ ਪੱਚੀ ਪੱਚੀ ਸਾਲ।
ਸਰ, ਕੋਈ ਨਸ਼ਾ ਵਗੈਰਾ ਕਰਦੇ ਸੀ ਜੀ?
ਇਹ ਇਹ ਵੀਰੇ ਇਹਨਾਂ ਦਾ ਡੋਪ ਟੈਸਟ ਇਹਨਾਂ ਦਾ ਡੋਪ ਟੈਸਟ ਕਰਵਾ ਕੇ ਇਹ ਗੱਲ ਕਲੀਅਰ ਹੋਊਗੀ, ਪਰ ਹਾਲ ਦੀ ਘੜੀ ਇਹ ਨਸ਼ੇੜੀ ਨਹੀਂ ਲੱਗ ਰਹੇ।
ਚੋਰੀ?
ਤੇ ਚੋਰੀ ਕਰਨ ਤੋਂ ਬਾਅਦ ਕਿੱਥੇ ਵਰਤੇ ਸੀ ਕੋਈ, ਜਾਂ ਹਲੇ ਇਹ ਵੀ ਤਫਤੀਸ਼ ਹੈ ਸਰ?
ਤਫਤੀਸ਼ ਦਾ ਇਹ ਇਹ ਵੀ ਵਿਸ਼ਾ ਹੈ, ਤਫਤੀਸ਼ ਦਾ ਵਿਸ਼ਾ ਦੌਰਾਨੇ ਰਿਮਾਂਡ।
ਇਹ ਕਿਹੜੇ ਕਿਹੜੇ ਇਲਾਕੇ ਤੋਂ ਚੋਰੀ ਕੀਤੀਆਂ ਨੇ ਇਹ ਮੋਟਰਸਾਈਕਲ ਦੀ?
ਜ਼ਿਆਦਾ ਮੋਟਰਸਾਈਕਲ ਚੋਰੀ ਇਹਨਾਂ ਨੇ ਸਿਵਲ ਲਾਈਨ ਏਰੀਏ 'ਚ ਜਾਂ ਰਜਿੰਦਰਾ ਹਸਪੀਟਲ ਦੇ ਏਰੀਏ 'ਚ ਇੱਧਰ ਹੀ ਕੀਤੀ ਹੈ।